ਲਓ ਜੀ, ਬਾਬੇ ਦੀਪ ਸਿੰਘ ਦਾ ਗੁਰਦੁਆਰਾ ਸਾਹਿਬ, ਠੀਕ ਹੈ ਜੀ। ਆਹ ਆਪਣੇ ਗੱਡੀ ਖੜੋਤੀ ਭਾਰਤ ਬੈਂਜੋ ਤੇ ਬਾਬੇ ਦੀਪ ਸਿੰਘ ਦਾ ਗੁਰਦੁਆਰਾ ਜੀ, ਇੱਥੇ ਆ ਗਏ ਆ, ਕਰੋ ਦਰਸ਼ਨ ਮੇਲਾ ਸਾਰਾ, ਠੀਕ ਹੈ ਜੀ। ਇਹ ਬਾਬੇ ਦੀਪ ਸਿੰਘ ਦਾ ਗੁਰਦੁਆਰਾ ਆ। ਪਿਛਲੇ ਪਾਸੇ ਇੱਕ ਹੋਰ ਦੇਖੋ, ਲੈਟਰਿੰਗ ਬਾਥਰੂਮਾਂ ਦੇ ਨਾਲ ਹੀ ਆ ਦੇਖੋ ਟਰੱਕ ਖੜੇ ਦਿਖਦੇ ਪਏ ਨੇ, ਮਿੱਧਮ ਜਿਹੇ ਦਿਖਦੇ ਆ ਨਾ ਟਰੱਕ। ਇਹ ਟਰੱਕਾਂ ਵਾਲਿਆਂ ਵਾਸਤੇ ਬਾਬਿਆਂ ਨੇ ਜਗ੍ਹਾ ਬਣਾਤੀ ਨਹਾਉਣ ਧੋਣ ਵਾਸਤੇ। ਤਾਂ ਦੇਖੋ, ਇਹ ਬਾਬੇ ਹੀ ਸੋਚਦੇ ਨੇ, ਸਰਕਾਰਾਂ ਨਹੀਂ ਸੋਚਦੀਆਂ ਇਹ ਗੱਲਾਂ ਨੂੰ, ਠੀਕ ਹੈ। ਚਲੋ, ਕੀ ਕਰਨ ਲੱਗੇ ਜੀ? ਠੀਕ ਹੈ ਜੀ, ਤੇ ਮੈਂ ਤੁਹਾਨੂੰ ਦਿਖਾਉਣਾ ਬਾਬੇ ਦੀਪ ਸਿੰਘ ਦਾ ਗੁਰਦੁਆਰਾ। ਲਓ ਜੀ, ਆ ਗਿਆ ਜੀ ਬਾਬੇ ਦੀਪ ਸਿੰਘ ਦਾ ਗੁਰਦੁਆਰਾ, ਕਰੋ ਦਰਸ਼ਨ ਮੇਲਾ। ਇੱਥੇ ਨਾ ਆਮ ਗੱਲ ਸੁਣਦੇ ਹੁੰਦੇ ਸਾਂ ਪਹਿਲੋਂ ਵੀ ਜਿਹੜੀ ਵੀ ਹਰ ਇੱਕ ਬੱਸ ਮੱਥਾ ਟੇਕ ਕੇ ਤੁਰਦੀ ਸੀ, ਬ੍ਰੇਕ ਲਾ ਕੇ ਮੱਥਾ ਟੇਕ ਕੇ ਤੁਰਨਾ ਉਹਨੇ, ਭਾਵੇਂ ਇੱਕ ਪੈਸਾ ਹੀ ਮੱਥਾ ਟੇਕੇ, ਤੇ ਇੱਥੇ ਮੱਥਾ ਟੇਕ ਕੇ ਜਾਂਦੀਆਂ ਸੀ ਬਾਕੀ ਗੱਡੀਆਂ ਵੀ, ਠੀਕ ਹੈ। ਤਾਂ ਇਹ ਬੜੀ ਗੁਰੂ ਦੀ ਕਿਰਪਾ ਜੀ ਇੱਥੇ ਮਾਲਕ ਦੀ, ਸੱਚੇ ਪਾਤਸ਼ਾਹ ਦੀ। ਬਾਕੀ ਇਹ ਬਹੁਤ ਜਿਹੜੇ ਬੰਦਿਆਂ ਦਾ ਅੰਮ੍ਰਿਤਸਰ ਦੀ ਤਰਨਤਾਰਨ ਦੀ ਧਰਤੀ ਤੇ ਜਨਮ ਹੋਇਆ ਨਾ, ਮੈਂ ਤਾਂ ਉਹ ਵੀ ਲੋਕ ਕਰਮਾਂ ਵਾਲੇ ਗਿਣਨਾ, ਮੈਂ ਤਾਂ ਉਹ ਵੀ ਲੋਕ ਕਰਮਾਂ ਵਾਲੇ ਗਿਣਨਾ ਜਿਨ੍ਹਾਂ ਦਾ ਜਨਮ ਇੱਥੇ ਹੋਇਆ ਇਸ ਧਰਤੀ ਤੇ। ਆ ਦੇਖ ਲਓ ਜੀ ਬਾਬੇ ਦੀਪ ਸਿੰਘ ਦਾ ਗੁਰਦੁਆਰਾ, ਠੀਕ ਹੈ ਜੀ। ਆਹ ਲੰਗਰ ਚੱਲੀ ਜਾਂਦਾ, ਇਸ ਪਾਸੇ ਲੰਗਰ, ਆਹ ਜਲ ਠੰਡਾ ਵਰਤੀ ਜਾਂਦਾ, ਇਹ ਜਲ ਵਾਲੀ ਛਬੀਲ ਬਣਾ ਦਿੱਤਾ ਇਹਨਾਂ ਨੇ ਥੱਲੇ, ਦੇਖ ਲਓ ਸਾਹਮਣਾ। ਇਸ ਕਰਕੇ ਕੋਈ ਗੁਰੂ ਘਰਾਂ ਦੇ ਵਿੱਚ ਕਿਸੇ ਗੱਲ ਦਾ ਕੋਈ ਘਾਟਾ ਨਹੀਂ, ਪਰ ਜੇ ਆ ਸ਼੍ਰੋਮਣੀਆਂ ਕਮੇਟੀਆਂ ਗਲੋਂ ਲਹਿ ਜਾਣ ਨਾ, ਤੇ ਫਿਰ ਕੋਈ ਡਿੱਕਾ ਨਹੀਂ। ਪਰ ਇਹ ਸ਼੍ਰੋਮਣੀ ਕਮੇਟੀਆਂ ਨਹੀਂ ਕੁਛ ਬਣਾਉਣ ਦਿੰਦੀਆਂ ਪਈਆਂ, ਕੁਛ ਨਹੀਂ ਬਣਾਉਣ ਦਿੰਦੀਆਂ।